ਦੋਸਤੋ, ਅੱਜ ਦਿੱਲੀ NCR ਵਿੱਚ ਸੁਪਰੀਮ ਕੋਰਟ ਨੇ ਬਹੁਤ ਵਧੀਆ ਫੈਸਲਾ ਲਿਆ ਹੈ। ਜਿੰਨੇ ਵੀ ਅਵਾਰਾ ਕੁੱਤੇ ਹੋਣਗੇ, ਉਹਨਾਂ ਨੂੰ ਫੜ ਕੇ ਸ਼ੈਲਟਰ ਹੋਮ 'ਚ ਭੇਜਿਆ ਜਾਊਗਾ, ਕਿਉਂਕਿ ਪਿਛਲੇ ਦਿਨੀਂ ਦਿੱਲੀ NCR ਦੇ ਵਿੱਚ ਬਹੁਤ ਜ਼ਿਆਦਾ ਅਵਾਰਾ ਕੁੱਤੇ ਹੋ ਗਏ ਸੀਗੇ, ਜਿਨ੍ਹਾਂ ਨੇ ਕਿ ਆਮ ਨਾਗਰਿਕਾਂ ਨੂੰ ਵੱਢਿਆ ਅਤੇ ਬੱਚਿਆਂ ਨੂੰ ਨੋਚ-ਨੋਚ ਕੇ ਖਾਧਾ ਅਤੇ ਜਿਸ ਨਾਲ ਕਈਆਂ ਦੀ ਮੌਤ ਵੀ ਹੋਈ ਹੈ। ਅਤੇ ਅੱਜ ਜਿਹੜਾ ਸੁਪਰੀਮ ਕੋਰਟ ਨੇ ਇਤਿਹਾਸਕ ਫੈਸਲਾ ਸੁਣਾਇਆ ਹੈ, ਉਸ ਦੇ ਵਿੱਚ ਜੇਕਰ ਕੋਈ ਵੀ ਆਮ ਨਾਗਰਿਕ ਜਦੋਂ ਵੀ ਕੋਈ ਕਾਰਪੋਰੇਸ਼ਨ ਦਾ ਬੰਦਾ ਫੜਨ ਆਊਗਾ ਕੁੱਤਿਆਂ ਨੂੰ, ਜੇ ਕੋਈ ਉਹ ਵਿੱਚ ਉਹਨਾਂ ਨੂੰ ਰੋਕੂਗਾ ਫੜਨ ਤੋਂ, ਤਾਂ ਉਹਨਾਂ ਦੇ ਵਿਰੁੱਧ ਵੀ ਕਾਰਵਾਈ ਕੀਤੀ ਜਾਊਗੀ। ਕਿਉਂਕਿ ਕਈ ਜਗ੍ਹਾ ਦੇ ਵਿੱਚ ਆਪਾਂ ਦੇਖਦੇ ਹਾਂ, ਵਹਿਮਾਂ ਭਰਮਾਂ ਦੇ ਵਿੱਚ ਪੰਡਤਾਂ ਦੇ ਕਹਿਣ 'ਤੇ ਅਵਾਰਾ ਕੁੱਤਿਆਂ ਨੂੰ, ਜਿਹੜੇ ਕਾਲੇ ਰੰਗ ਦੇ ਹੁੰਦੇ ਆ, ਉਹਨਾਂ ਨੂੰ ਦੁੱਧ ਪਿਆਇਆ ਜਾਂਦਾ, ਬਿਸਕੁਟ ਦਿੱਤੇ ਜਾਂਦੇ ਆ, ਹੋਰ ਕਈ ਚੀਜ਼ਾਂ ਦਿੱਤੀਆਂ ਜਾਂਦੀਆਂ, ਜਿਸ ਕਰਕੇ ਜਦੋਂ ਕਾਰਪੋਰੇਸ਼ਨ ਫੜਨ ਆਉਂਦੀ ਸੀ, ਇਹ ਲੋਕ ਉਹਨਾਂ ਨੂੰ ਰੋਕਦੇ ਸੀਗੇ। ਹੁਣ ਸੁਪਰੀਮ ਕੋਰਟ ਨੇ ਕਿਹਾ, ਜੇ ਤੁਹਾਨੂੰ ਇਸ ਤਰ੍ਹਾਂ ਦੇ ਲੋਕ ਰੋਕਦੇ ਹੈ ਕੁੱਤਿਆਂ ਨੂੰ ਫੜਨ ਤੋਂ, ਤਾਂ ਇਹਨਾਂ ਦੇ ਵਿਰੁੱਧ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਧੰਨਵਾਦ।